ਅਸੀਂ ਅੱਜ ਰੱਬ ਤੋਂ ਡਰ ਕੇ ਆਹਨੇ ਆ ਵੀ ਅਸੀਂ 1 ਏਕੜ ਚੋਂ 1.5 ਕਰੋੜ ਦਾ ਪ੍ਰੋਫਿਟ ਕੱਢਿਆ, ਬਟ ਅਸੀਂ ਬੜਾ ਮਤਲਬ ਰੱਬ ਤੋਂ ਡਰ ਕੇ। 5 ਸਾਲ ਦੇ ਵਿੱਚ ਜੀ, 5 ਸਾਲ ਦੇ ਵਿੱਚ।
5 ਸਾਲਾਂ ਦੇ ਵਿੱਚ, ਓਕੇ।
ਹਾਂਜੀ, ਹਾਂਜੀ।
ਕਿੰਨਾ ਖਰਚਾ ਆ ਗਿਆ, ਮਤਲਬ ਜੇ ਏਕੜ ਤੇ ਆਪਾਂ ਲਾਈਏ?
ਖਰਚਾ ਸਰ, ਉਦਾਂ ਵੇਖਿਆ ਜਾਵੇ ਤਾਂ ਕੋਈ ਐਡਾ ਕੋਈ ਖਰਚਾ, ਜਸਟ ਵਨ ਟਾਈਮ ਇਨਵੈਸਟਮੈਂਟ ਵਾਲਾ ਸੀਨ ਹੁੰਦਾ। ਬਾਅਦ ਉੱਤੇ ਲੇਬਰ ਖਰਚਾ ਕੋਈ ਐਡਾ ਨਹੀਂ ਹੈਗਾ। ਉਹਦੇ 'ਚ ਕੀ ਹੁੰਦਾ ਹੈ ਵੀ ਜਿਹੜੀ ਲੇਬਰ ਦਾ ਟਾਈਮ ਹੁੰਦਾ ਨਾ, ਲੇਬਰ ਦੇ ਵਿੱਚ ਇਹ ਹੋ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਮੈਂ ਪਿਛਲੇ ਦਿਨੀਂ 2-4 ਦਿਨ ਤੁਹਾਨੂੰ ਪਤਾ ਯੂਪੀ ਦੇ ਵਿੱਚ ਸੀਗਾ ਤੇ ਉੱਥੇ ਦੇ ਲੋਕਾਂ ਦੇ ਨਾਲ ਮੈਂ ਤੁਹਾਡੀ ਗੱਲਬਾਤ ਵੀ ਕਰਵਾਈ ਸੀਗੀ, ਪਰ ਅਸਲ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਮੈਂ ਯੂਪੀ ਦੇ ਵਿੱਚ ਅਸੀਂ ਜਾ ਕੇ ਆਏ ਹਾਂ ਤੇ ਉੱਥੇ ਤੁਹਾਡੀ ਕੁਝ ਲੋਕਾਂ ਨੂੰ ਮੈਂ ਤੁਹਾਡੇ ਰੂਬਰੂ ਵੀ ਕਰਾਇਆ ਸੀਗਾ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕੀ ਕੱਲੀ ਸਸਤੀ ਜ਼ਮੀਨ ਲੈ ਲੈਣੀ ਹੀ ਆਪਣੀ ਪ੍ਰਾਪਤੀ ਹੁੰਦੀ ਆ, ਜਾਂ ਫਿਰ ਸਸਤੀ ਜ਼ਮੀਨ ਲੈ ਕੇ ਉਹਦੇ ਵਿੱਚ ਸੋਨਾ ਉਗਾ ਲੈਣਾ ਤੇ ਫਿਰ ਉਸ ਜ਼ਮੀਨ ਦਾ ਭਾਅ ਵੀ ਸੋਨੇ ਦੀ ਤਰ੍ਹਾਂ ਕਰ ਦੇਣਾ, ਕੀ ਆਪਣੀ ਇਹ ਪ੍ਰਾਪਤੀ ਹੁੰਦੀ ਆ? ਆਓ ਅੱਜ ਮੈਂ ਇਹਦੇ ਤੇ ਤੁਹਾਡੇ ਨਾਲ ਡਿਸਕਸ ਕਰਦਾ ਕਿ ਕਿਵੇਂ ਸਸਤੀ ਜ਼ਮੀਨ ਲੈ ਕੇ ਉਹਦੇ ਵਿੱਚ ਸੋਨਾ ਕਿਵੇਂ ਪੈਦਾ ਕੀਤਾ ਜਾਂਦਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਮੈਂ ਗੱਲ ਥੋੜ੍ਹੀ ਜਿਹੀ ਪਹਿਲਾਂ ਆਪਣੇ ਕਿਸਾਨ ਭਰਾਵਾਂ ਤੋਂ ਹੀ ਸਟਾਰਟ ਕਰਦਾ, ਜਿਹੜੀ ਪਿਛਲੇ ਸਮੇਂ ਦੇ ਵਿੱਚ ਕੀ ਸੀਗਾ ਕਿ ਇੱਥੋਂ ਜਦੋਂ ਬੰਦਿਆਂ ਕੋਲੇ ਪੈਸੇ ਬਹੁਤ ਘੱਟ ਹੁੰਦੇ ਸੀਗੇ, ਇੱਥੇ ਜ਼ਮੀਨ ਲੈਣ ਦੀ, ਉਸ ਸਮੇਂ ਵੀ ਇੱਥੇ ਜ਼ਮੀਨ ਲੈਣ ਦੀ ਬੰਦਿਆਂ ਕੋਲੇ ਮਤਲਬ ਪਾਵਰ ਨਹੀਂ ਸੀ, ਲੇਕਿਨ ਉਹਨਾਂ ਨੇ ਇੱਥੋਂ ਜਾ ਕੇ ਸਸਤੇ ਰੇਟ ਦੇ ਵਿੱਚ ਯੂਪੀ ਦੇ ਵਿੱਚ ਆਪਾਂ ਤੋਂ ਬਹੁਤ ਦੂਰ ਜਾ ਕੇ ਜ਼ਮੀਨਾਂ ਖਰੀਦ ਲਈਆਂ। ਤੇ ਉਦੋਂ ਜਦੋਂ ਉਹ ਇੱਥੋਂ ਗਏ ਤਾਂ ਉਹਨਾਂ ਨੂੰ ਆਪਣੇ ਲੋਕ ਮਜ਼ਾਕ ਕਰਦੇ ਸੀਗੇ ਕਿ ਕਿੱਥੇ ਜਾ ਕੇ ਭਈਆਂ ਦੇ ਵਿੱਚ ਬਹਿ ਗਏ, ਕਿੱਡੀ ਦੂਰ 500-700 ਕਿਲੋਮੀਟਰ ਤੇ, ਕੀ ਕਾਮਯਾਬ ਹੋਣਗੇ? ਜਦੋਂ ਇੱਥੇ ਕਾਮਯਾਬ ਨਹੀਂ ਹੋਏ ਤਾਂ ਫਿਰ ਉੱਥੇ ਕਾਮਯਾਬ ਕੀ ਹੋਣਗੇ? ਪਰ ਉਹਨਾਂ ਲੋਕਾਂ ਨੇ ਉੱਥੇ ਜਾ ਕੇ ਕਰਕੇ ਦਿਖਾ ਦਿੱਤਾ। ਮੈਂ ਜਿਹੜੇ ਜ਼ਿਮੀਂਦਾਰਾਂ ਨੂੰ ਤੁਹਾਨੂੰ ਰੂਬਰੂ ਕਰਾਇਆ ਸੀਗਾ, ਉਹਨਾਂ ਨੇ ਵੀ ਤੁਹਾਨੂੰ ਆਪਣੀ ਜ਼ੁਬਾਨੀ ਵੀ ਦੱਸਿਆ ਸੀਗਾ ਕਿ ਅਸੀਂ ਇੱਥੇ ਆ ਕੇ ਮਿਹਨਤ ਕਰਕੇ 25-30 ਕਿੱਲੇ ਇੱਥੇ ਜ਼ਮੀਨ ਖਰੀਦੀ, ਉੱਥੇ ਜ਼ਮੀਨ ਠੇਕੇ ਤੇ ਲੈ ਲੈ ਕੇ, ਕਿਉਂਕਿ ਇੱਥੇ ਠੇਕਾ ਮਹਿੰਗਾ ਗਾ, ਉੱਥੇ ਠੇਕਾ ਅਜੇ ਵੀ ਸਸਤਾ ਹੈ। 100-100 ਕਿੱਲੇ ਦੀ ਖੇਤੀ ਠੇਕੇ ਤੇ ਲੈ ਕੇ ਜੱਟਾਂ ਨੇ ਉੱਥੇ ਜਾ ਕੇ ਸੋਨਾ ਪੈਦਾ ਕਰਨਾ ਸ਼ੁਰੂ ਕਰਤਾ। ਝੋਨਾ ਉੱਥੇ ਆਪਾਂ ਕਹਿੰਦੇ ਆ ਮੰਡੀਕਰਨ ਨਹੀਂ ਹੈਗਾ, ਲੇਕਿਨ ਇੱਥੇ ਤਾਂ ਆਪਾਂ ਨੂੰ ਮੰਡੀ ਦੇ ਵਿੱਚ ਪੂਰਾ ਭਾਅ ਮਿਲ ਜਾਂਦਾ। ਉਹ ਉੱਥੇ ਸੈਲਰਾਂ ਦੇ ਵਿੱਚ ਆਪਣੀ ਫਸਲ ਸਿੱਟ ਕੇ ਉਹਨੂੰ ਵੀ ਕਿਵੇਂ ਆਪਦੇ ਰੇਟ ਦੇ ਹਿਸਾਬ ਨਾਲ ਕਰ ਲੈਂਦੇ ਨੇ। ਉਹ ਕਹਿੰਦੇ ਇੱਥੇ ਜਿਹੜਾ ਮਿਊਚਰ ਵਾਲਾ ਮਤਲਬ ਸਿਸਟਮ ਹੈ, ਉਹ ਨਹੀਂ ਹੈਗਾ, ਉਹ ਜੀ ਉੱਥੇ ਗਿੱਲੀ ਚਲੀ ਜਾਂਦੀ ਹੈ, ਯਾਨੀ ਆਪਣੇ ਜਿੰਨਾ ਹੀ ਭਾਅ ਪ੍ਰਾਪਤ ਕਰ ਲੈਂਦੇ ਨੇ। ਚਲੋ, ਇਹ ਤਾਂ ਇੱਕ ਵੱਖਰਾ ਵਿਸ਼ਾ, ਲੇਕਿਨ ਉਹਨਾਂ ਨੇ ਉੱਥੋਂ ਪੈਦਾਵਾਰ ਕਰ ਕਰਕੇ, ਉੱਥੋਂ ਪੈਸੇ ਕਮਾ ਕੇ ਇੱਥੇ ਪੰਜਾਬ ਦੇ ਵਿੱਚ ਵੀ 10-10, 15-15 ਕਿੱਲੇ ਜ਼ਮੀਨ ਖਰੀਦ ਲਈ, ਜਿਹੜੇ ਕਿ ਅਸੀਂ ਪੰਜਾਬ ਦੇ ਵਿੱਚ ਵੀ ਨਹੀਂ ਕਰ ਸਕਦੇ। ਲੇਕਿਨ ਦੋਸਤੋ, ਮੈਂ ਤੁਹਾਨੂੰ ਅਗਲੀ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਸਸਤੀ ਜ਼ਮੀਨ ਖਰੀਦਣੀ ਹੀ ਮਤਲਬ ਸਾਡੀ ਪ੍ਰਾਇਓਰਟੀ ਹੈ ਕਿ ਅਸੀਂ ਹੁਣ ਆਪਾਂ ਕਹਿ ਦਿੰਦੇ ਹਾਂ ਜੀ, ਸਾਨੂੰ ਤਾਂ ਸਸਤੀ ਜ਼ਮੀਨ ਦਿਓ ਜੀ, ਸਸਤੀ ਜ਼ਮੀਨ ਦਿਓ। ਫਿਰ ਕੀ ਅਸੀਂ ਸਸਤੀ ਜ਼ਮੀਨ ਖਰੀਦ ਕੇ ਉੱਥੇ ਕੁਝ ਕਰ ਪਾਉਣੇ ਆ? ਕੀ ਉੱਥੇ ਫਿਰ ਸਾਡੇ ਮੁੰਡੇ, ਸਾਡੇ ਬੱਚੇ ਕੰਮ ਕਰਦੇ ਨੇ? ਇੱਕੋ ਹੀ ਗੱਲ ਦਾ ਸਵਾਲ ਹੁੰਦਾ, ਸਾਨੂੰ ਪਹਿਲਾਂ ਹੀ ਪੁੱਛਦੇ ਨੇ ਬੰਦੇ ਕਿ ਸਾਨੂੰ ਜ਼ਮੀਨ ਲੈ ਕੇ ਦੇ ਦਿਓ ਜੀ, ਪਰ ਠੇਕਾ ਉੱਥੇ ਵੱਧ ਹੋਵੇ, ਕਿਉਂਕਿ ਜ਼ਮੀਨ ਠੇਕੇ ਤੇ ਦੇਣੀ ਆ। ਲੇਕਿਨ ਦੋਸਤੋ, ਜਿਹੜੇ ਬੰਦੇ ਇੱਥੇ ਵੀ ਕੰਮ ਕਰਦੇ ਨੇ, ਮੇਰੀ ਕੱਲ੍ਹ ਇੱਕ ਮੈਂ ਕਿਸੇ ਦੀ ਵੀਡੀਓ ਦੇਖੀ, ਉਦੋਂ ਬਾਅਦ ਮੈਂ ਉਹਦੇ ਨਾਲ ਗੱਲਬਾਤ ਵੀ ਕੀਤੀ। ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਥੋੜ੍ਹੀ ਜਿਹੀ ਉਹਦੇ ਨਾਲ ਮੈਂ ਗੱਲਬਾਤ ਸੁਣਾਊਂਗਾ ਵੀ। ਇੱਕ ਕਿੱਲੇ ਦੇ ਵਿੱਚੋਂ 1.5 ਕਰੋੜ ਰੁਪਏ ਦੀ ਮਤਲਬ ਖੇਤੀ ਕਰਦੇ ਨੇ ਇੱਕ ਕਿੱਲੇ ਦੇ ਵਿੱਚੋਂ। ਮੈਂ ਨਰਸਰੀ ਦੀ ਗੱਲ ਨਹੀਂ ਕਰਦਾ, ਮੈਂ ਪੈਦਾਵਾਰ ਦੀ ਗੱਲ ਕਰਦਾ। ਇੱਕ ਕਿੱਲੇ ਦੇ ਵਿੱਚੋਂ 1.5 ਕਰੋੜ ਦੀ ਪੈਦਾਵਾਰ ਬੰਦਿਆਂ ਨੇ ਕੀਤੀ 5 ਸਾਲ ਦੇ ਵਿੱਚ। ਜੇ 5 ਨੂੰ ਆਪਾਂ 1.5 ਕਰੋੜ ਨੂੰ 5 ਤੇ ਵੰਡ ਲਈਏ ਤਾਂ ਵੀ 30 ਲੱਖ ਰੁਪਇਆ ਸਾਲ ਦਾ ਇੱਕ ਕਿੱਲੇ ਦੇ ਵਿੱਚੋਂ ਬੰਦਿਆਂ ਨੇ ਕਮਾਇਆ, ਜਦੋਂ ਕਿ ਆਪਾਂ ਨੂੰ 80-85 ਹਜ਼ਾਰ ਤੋਂ ਵੱਧ ਠੇਕਾ ਨਹੀਂ ਮਿਲਦਾ। ਉਹਨਾਂ ਨੇ ਕੀ ਕੀਤਾ ਦੋਸਤੋ? ਉਹਨਾਂ ਨੇ ਪਾਮ ਦੀ ਖੇਤੀ ਕੀਤੀ। ਉਹਨਾਂ ਨੇ ਕਲਕੱਤੇ ਤੋਂ ਪਾਮ ਦੀ ਪਨੀਰੀ ਮੰਗਾ ਕੇ ਇੱਥੇ ਪਾਮ ਪੈਦਾ ਕੀਤਾ ਬਿਨਾਂ ਖਰਚੇ ਤੋਂ। ਦੇਖੋ ਕਮਾਲ ਦੀ ਗੱਲ, ਇੱਕ ਵਾਰੀ ਬੂਟਾ ਉੱਥੋਂ ਲੈ ਆਂਦਾ, ਬੂਟਾ ਲਿਆ ਕੇ ਇੱਥੇ ਲਾਤਾ ਤੇ ਸਿਰਫ ਔਰ ਸਿਰਫ ਉਹਨੂੰ ਪਾਣੀ ਦੇਣਾ, ਕੋਈ ਖਰਚਾ ਨਹੀਂ। ਉਹ ਕਹਿੰਦੇ ਸਿਰਫ ਔਰ ਸਿਰਫ ਅਸੀਂ ਉਹਨੂੰ ਪਾਣੀ ਦਿੰਦੇ ਹਾਂ, ਕੋਈ ਸਪਰੇਅ ਨਹੀਂ, ਕੋਈ ਖਰਚਾ ਨਹੀਂ ਕਿਸੇ ਤਰ੍ਹਾਂ ਦਾ, ਕੋਈ ਹੋਰ ਨਹੀਂ ਕਰਨਾ। ਸਿਰਫ ਪਹਿਲਾਂ ਜਦੋਂ ਛੋਟੇ ਨੇ, ਉਹ ਕਹਿੰਦੇ ਗੋਡੀ ਮਾੜੀ ਮੋਟੀ ਅਸੀਂ ਮਤਲਬ ਕੱਖ ਵੱਢਤੇ ਸੀਗੇ, ਲੇਕਿਨ ਉਸ ਤੋਂ ਬਾਅਦ ਸਿਰਫ ਔਰ ਸਿਰਫ ਪਾਣੀ ਦੇਣਾ ਗਾ, ਹੋਰ ਅਸੀਂ ਕੋਈ ਇਹਦੀ ਉਹ ਨਹੀਂ ਕਰਦੇ। ਔਰ 5 ਸਾਲਾਂ ਦੇ ਵਿੱਚ ਵਿੱਚ ਇੱਕ ਕਿੱਲੇ ਦੇ ਵਿੱਚੋਂ 1.5 ਕਰੋੜ ਦੇ ਉਹ ਕਹਿੰਦੇ ਪਾਮ ਵੇਚ ਚੁੱਕੇ ਆ, ਜਿਹੜੇ ਕਿ ਇੱਥੋਂ ਆ ਕੇ ਮਤਲਬ ਖੜਿਆਂ ਦਾ ਹੀ ਕਹਿੰਦੇ ਡੀਲ ਹੋ ਜਾਂਦੀ ਆ, ਖੜੇ ਪਾਮ ਦੀ ਹੀ ਡੀਲ ਹੋ ਜਾਂਦੀ ਆ। ਉਹ ਲੋਕ ਸੌਦਾ ਕਰ ਜਾਂਦੇ ਨੇ ਔਰ ਉਸ ਤੋਂ ਬਾਅਦ ਉਹ ਆ ਕੇ ਪਾਮ ਇੱਥੋਂ ਲੈ ਜਾਂਦੇ ਨੇ, ਤੁਹਾਨੂੰ ਪੈਸੇ ਦੇ ਜਾਂਦੇ ਨੇ, ਆਪਦੀ ਲੇਬਰ ਲੈ ਕੇ ਆਉਂਦੇ ਨੇ, ਆਪਣੀ ਲੇਬਰ ਲੈ ਕੇ ਆਉਂਦੇ ਨੇ, ਆਪਣੀ ਲੇਬਰ ਦੇ ਨਾਲ ਆਪਣੀ ਲਦਾਈ ਕਰਕੇ ਲੈ ਜਾਂਦੇ ਨੇ, ਤੁਹਾਨੂੰ ਪੈਸੇ ਤੁਹਾਡੇ ਦੇ ਜਾਂਦੇ ਨੇ। ਹੁਣ ਦੋਸਤੋ, ਇਹ ਮੈਂ ਕਿਉਂ ਕਹਿ ਰਿਹਾ, ਇਹ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਜਾ ਕੇ ਯੂਪੀ ਦੇ ਵਿੱਚ ਹੀ ਮਤਲਬ ਸਸਤੀਆਂ ਜ਼ਮੀਨਾਂ ਲੈਣੀਆਂ ਨੇ। ਇੱਥੇ ਪਾਮ ਦੇ ਲਈ ਉਹ ਕਹਿੰਦੇ ਕੋਈ ਇਹ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਮਤਲਬ ਤੁਹਾਡੀ ਉਪਜਾਊ ਜ਼ਮੀਨ ਹੀ ਚਾਹੀਦੀ ਆ। ਰੇਤੇ ਵਾਲੀ ਜ਼ਮੀਨ ਦੇ ਵਿੱਚ ਸਭ ਤੋਂ ਵੱਧ ਪੈਦਾ ਹੁੰਦੀ ਆ। ਰੇਤੇ ਵਾਲੀ ਅਗਰ ਜ਼ਮੀਨ ਹੈਗੀ ਆ, ਰੇਤਲੀ ਜ਼ਮੀਨ ਟਿੱਬਿਆਂ ਤੇ ਲੈ ਲਓ, ਉੱਥੇ ਲਾ ਲਓ। ਉੱਚੀ ਜ਼ਮੀਨ ਤੇ ਲਾਉਣੀ ਆ, ਉੱਚੀ ਤੇ ਲਾ ਲਓ। ਜਿਹੜੀ ਗੜ੍ਹਸ਼ੰਕਰ ਵਰਗੀ ਜ਼ਮੀਨ ਆ, ਉੱਥੇ ਲਾਉਣੀ ਆ, ਉੱਥੇ ਲਾ ਲਓ। ਅਗਰ ਪੱਥਰ ਨੇ, ਉੱਥੇ ਲੈ ਕੇ ਲਾ ਲਓ, ਕੋਈ ਪਰਵਾਹ ਨਹੀਂ ਕਿਸੇ ਪਾਮ ਨੂੰ, ਉਹ ਉੱਥੇ ਹੀ ਹੋ ਜਾਂਦਾ ਹੈ। ਪਰ ਇਹਦੇ ਲਈ ਤੁਹਾਡੇ ਵਿੱਚ ਮਤਲਬ ਫੈਸਲਾ ਲੈਣ ਦੀ ਤਾਕਤ ਹੋਣੀ ਚਾਹੀਦੀ ਆ। ਅਸੀਂ ਤਾਂ ਗੱਲਾਂ ਸੁਣਨੀਆਂ ਨੇ, ਅਸੀਂ ਤਾਂ ਗੱਲਾਂ ਸੁਣ ਕੇ ਕਮੈਂਟ ਕਰਨੇ ਨੇ, ਕੰਮ ਤਾਂ ਅਸੀਂ ਕਰਨੇ ਨਹੀਂ ਹੈਗਾ। ਲੇਕਿਨ ਦੋਸਤੋ, ਜਿਹੜੇ ਕਰਦੇ ਨੇ, ਜਿਵੇਂ ਮੈਂ ਕੱਲ੍ਹ ਤੁਹਾਨੂੰ ਦੱਸਿਆ ਸੀਗਾ, ਕੋਈ ਬੀ ਪੈਦਾ ਕਰਦਾ ਹੈ, ਕੋਈ ਨਰਸਰੀ ਲਾ ਕੇ ਮਤਲਬ ਕਮਾਈ ਕਰਦਾ ਹੈ। ਅਗਰ ਤੁਸੀਂ ਕਰਨਾ ਚਾਹੋ, ਕੱਲੀ ਸਸਤੀ ਜਮੀਨ ਲੈਕੇ ਉਹਨੂੰ ਠੇਕੇ ਤੇ ਦੇਣ ਦੀ ਹੀ ਜੇ ਪ੍ਰਵਿਰਤੀ ਪਹਿਲਾਂ ਹੀ ਆਪਾਂ ਰੱਖਾਂਗੇ, ਫਿਰ ਭੁੱਲ ਜਾਓ। ਫਿਰ ਤੁਸੀਂ ਸਿਰਫ ਵੱਧ ਤੋਂ ਵੱਧ ਇਹ ਆ, ਇੱਕੋ ਹੀ ਕੰਮ ਕਰ ਸਕਦੇ ਹੋ। ਫਿਰ ਤੁਸੀਂ ਆਪਣੇ ਕਿੱਲਿਆਂ ਦੀ ਗਿਣਤੀ ਜ਼ਰੂਰ ਵਧਾ ਲਓਗੇ, ਇਹ ਤੋਂ ਵੱਧ ਕੇ ਕੁਝ ਨਹੀਂ ਕਰ ਸਕਦੇ। ਸਿਰਫ ਔਰ ਸਿਰਫ ਆਪਣੇ ਕਿੱਲਿਆਂ ਦੀ ਗਿਣਤੀ ਵਧਾ ਲਓਗੇ। ਕਿਉਂ? ਅਸੀਂ ਬੱਚਿਆਂ ਨੂੰ ਰਿਸ਼ਤੇ ਕਰਾਉਣੇ ਨੇ, ਅਸੀਂ ਇਹ ਦੱਸਣਾਗਾ ਕਿ ਸਾਡੇ ਮੁੰਡੇ ਨੂੰ 20 ਕਿੱਲੇ ਜ਼ਮੀਨ ਆਉਂਦੀ ਆ, ਪਰ ਉਹ ਜ਼ਮੀਨ ਆਉਂਦੀ ਕਿੱਥੇ ਆ, ਇਹ ਨਹੀਂ ਦੱਸਣਾ। ਉਹ ਜ਼ਮੀਨ ਦੇ ਵਿੱਚ ਅਸੀਂ ਕਰਦੇ ਕੀ ਆ, ਇਹ ਨਹੀਂ ਦੱਸਣਾ। ਲੇਕਿਨ ਅਗਰ ਸਾਡੇ ਮੁੰਡੇ ਨੂੰ 2 ਕਿੱਲੇ ਜ਼ਮੀਨ ਆਉਂਦੀ ਆ, 2 ਕਿੱਲਿਆਂ ਦੇ ਵਿੱਚ ਹੀ ਅਗਰ ਉਹ ਪਾਮ ਪੈਦਾ ਕਰਕੇ, ਨਰਸਰੀ ਲਾ ਕੇ ਜਾਂ ਕੋਈ ਵੀ ਕਾਰੋਬਾਰ ਕਰਕੇ ਅਗਰ ਉਹ ਕਿੱਲੇ ਦੇ ਵਿੱਚੋਂ 1.5-1.5 ਕਰੋੜ ਰੁਪਈਆ ਕਮਾਉਂਦਾ ਹੈ, ਉਹ ਤਾਂ ਅਸੀਂ ਦੇਖਣਾ ਹੀ ਨਹੀਂ ਹੈਗਾ। ਉਹ ਤਾਂ ਅਸੀਂ ਕਹਿਣਾ, ਇਹਨੂੰ ਤਾਂ ਯਾਰ 2 ਕਿੱਲੇ ਜ਼ਮੀਨ ਆਉਂਦੀ ਹੈ, ਇਹਦਾ ਕੀ ਹੈ? ਜਾਂ ਅਸੀਂ ਕਹਿਣਾ, ਇਹ ਤਾਂ ਯਾਰ ਯੂਪੀ ਦੇ ਵਿੱਚ ਰਹਿੰਦੇ ਨੇ, ਇਹਨਾਂ ਦਾ ਕੀ ਹੈ, ਇਹ ਤਾਂ ਯੂਪੀ ਦੇ ਵਿੱਚ ਬੈਠੇ ਨੇ, ਜਾ ਕੇ ਟੱਪਰੀ ਵਾਸ ਹੋਏ ਬੈਠੇ ਨੇ। ਇਹ ਦੋਸਤੋ ਸਾਡੀ ਅਸਲ ਦੇ ਵਿੱਚ ਕੀ ਹੈ, ਅਸੀਂ ਕੀ ਕਹਿੰਦੇ ਆ ਕਿ ਲੋਕ ਕੀ ਕਹਿਣਗੇ। ਅਸੀਂ ਆਪਣਾ ਕੁਝ ਨਹੀਂ ਦੇਖਣਾ ਕਿ ਅਸੀਂ ਆਪ ਕੀ ਕਰਨਾ, ਅਸੀਂ ਤਾਂ ਸਿਰਫ ਦੇਖਣਾ ਕਿ ਲੋਕ ਕੀ ਕਹਿਣਗੇ। ਇਹ ਜਿਹੜੀ ਲੋਕ ਕੀ ਕਹਿਣ ਵਾਲੀ ਪ੍ਰਵਿਰਤੀ ਹੈ, ਇਹਨੇ ਸਾਨੂੰ ਮਾਰਤਾ। ਸੋ ਦੋਸਤੋ, ਮੈਂ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਜ਼ਮੀਨ ਲਓ ਸਸਤੀ, ਬੇਸ਼ੱਕ ਦੀ ਲੈ ਲਓ ਮਹਿੰਗੀ, ਲੇਕਿਨ ਉਹਦੇ ਵਿੱਚੋਂ ਕਮਾਈ ਕਰਕੇ ਦਿਖਾਓ, ਉਹਦੇ ਵਿੱਚ ਕੰਮ ਕਰਕੇ ਦਿਖਾਓ। ਫੇਰ ਹੈ। ਅਸੀਂ ਖੁਦ ਦੋਸਤੋ ਇੱਥੋਂ ਜਾ ਕੇ ਜ਼ਮੀਨ ਯੂਪੀ ਦੇ ਵਿੱਚ ਲਈ ਆ। ਹੁਣ 600 ਕਿਲੋਮੀਟਰ ਤੇ ਜਾ ਕੇ ਇੱਥੋਂ ਮੈਂ 650, ਬਲਕਿ 650 ਕਿਲੋਮੀਟਰ ਤੇ ਜਾ ਕੇ ਅਸੀਂ ਜ਼ਮੀਨ ਲਈ ਹੈ, ਸਾਨੂੰ ਠੀਕ ਰੇਟ ਮਿਲ ਗਈ। ਅਸੀਂ ਵੀ ਉੱਥੇ ਕੰਮ ਕਰਕੇ ਦਿਖਾਵਾਂਗੇ। 61 ਸਾਲ ਦੀ ਏਜ ਮੇਰੀ ਹੋ ਗਈ, ਅਸੀਂ ਇੱਥੋਂ 600, 650 ਕਿਲੋਮੀਟਰ ਬਾਟ ਤੈਅ ਕਰਕੇ ਜਾਂਦੇ ਆ, ਉਹਦੇ ਵਿੱਚ ਅਸੀਂ ਸੋਨਾ ਉਗਾ ਕੇ ਦਿਖਾਵਾਂਗੇ ਤੁਹਾਨੂੰ। ਫਿਰ ਤੁਹਾਨੂੰ ਅਸੀਂ ਸਾਬਤ ਕਰਾਂਗੇ ਕਿ ਜੇ ਕਰਨ ਦਾ ਮਨ ਹੋਵੇ ਤਾਂ ਆਪਾਂ ਸਭ ਕੁਝ ਕਰ ਸਕਦੇ ਹਾਂ। ਪਰ ਜੇ ਅਸੀਂ ਕੱਲੀਆਂ ਗੱਲਾਂ ਔਰ ਕੱਲੇ ਕਮੈਂਟ ਕਰਨੇ ਨੇ, ਫਿਰ ਤੁਹਾਨੂੰ ਕੋਈ ਕਾਮਯਾਬ ਨਹੀਂ ਕਰ ਸਕਦਾ। ਤੁਸੀਂ ਬੈਠੋ, ਵੀਡੀਓ ਦੇਖੋ, ਰਜਾਈ ਵਿੱਚ ਬੈਠ ਕੇ ਕਮੈਂਟ ਕਰ ਦਿਓ ਕਿ ਇਹ ਤਾਂ ਜੀ ਡੀਲਰ ਨੇ ਜੀ, ਇਹ ਤਾਂ ਜੀ ਇਹ ਨੇ ਜੀ, ਇਹ ਤਾਂ ਉਹ ਨੇ ਜੀ, ਚਲੋ ਕੰਮ ਹੋ ਗਿਆ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਜਿੱਥੇ ਕਮੈਂਟ ਕਰਦੇ ਹੁੰਦੇ ਆ ਨਾ, ਤਾਂ ਸ਼ੇਅਰ ਵੀ ਕਰ ਦਿਆ ਕਰੋ, ਚਾਹੇ ਸਾਡੇ ਉਲਟ ਹੀ ਕਰਿਆ ਕਰੋ, ਚਾਹੇ ਤੁਸੀਂ ਕਹੋ ਵੀ ਭਾਈ ਇਹ ਗੱਲ ਠੀਕ ਨਹੀਂ, ਲੇਕਿਨ ਸ਼ੇਅਰ ਕਰ ਦਿਓ। ਜੇ ਤੁਹਾਨੂੰ ਵਧੀਆ ਨਹੀਂ ਲੱਗਦੀ ਤਾਂ ਤੁਹਾਡੇ ਦੋਸਤਾਂ ਨੂੰ ਵੀ ਨਹੀਂ ਵਧੀਆ ਲੱਗੂਗੀ, ਚਲੋ ਸਾਡੀ ਨਿੰਦਿਆ ਤਾਂ ਹੋ ਜਾਊਗੀ, ਲੇਕਿਨ ਵੀਡੀਓ ਨੂੰ ਸ਼ੇਅਰ, ਜਿਨ੍ਹਾਂ ਨੂੰ ਚੰਗੀ ਲੱਗਦੀ ਆ, ਉਹਨਾਂ ਨੂੰ ਤਾਂ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਭੈਣ ਭਾਈ ਦੇਖ ਲੈਣ। ਅਸੀਂ ਸਿਰਫ ਕੰਮ ਕਰਦੇ ਹਾਂ ਮੋਟੀਵੇਟ ਕਰਨ ਦਾ ਕਿਸਾਨਾਂ ਨੂੰ, ਬੱਚਿਆਂ ਨੂੰ ਮੋਟੀਵੇਸ਼ਨ ਕਰਨ ਦਾ, ਤਾਂ ਕਿ ਕੋਈ ਸਾਡੀ ਵੀਡੀਓ ਸੁਣ ਕੇ ਚਲੋ ਕੋਈ ਤਾਂ ਕੰਮ ਕਰੇ ਯਾਰ, ਕੋਈ ਤਾਂ। ਮਤਲਬ ਮੈਂ ਇਹ ਨਹੀਂ ਕਹਿੰਦਾ ਕਿ ਜ਼ਮੀਨਾਂ ਵੇਚੋ ਨਾ ਜਾਂ ਕੋਈ ਖਰੀਦੋ ਨਾ, ਵੇਚੋ ਵੀ, ਖਰੀਦੋ ਵੀ, ਕਾਰੋਬਾਰ ਵੀ ਕਰੋ ਤੇ ਨਾਲ ਦੀ ਨਾਲ ਉਸ ਜ਼ਮੀਨ ਦੇ ਵਿੱਚ ਕੰਮ ਵੀ ਕਰੋ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।